ਸੰਗਤ ਜੀ, ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਮਨੀ ਪਲਾਂਟ ਇਸ ਤਰ੍ਹਾਂ ਦਾ ਅਸੀਂ ਜੇਕਰ ਘਰ ਦੇ ਵਿੱਚ ਲਗਾਉਂਦੇ ਹਾਂ ਤਾਂ ਸਾਨੂੰ ਕੀ ਉਸਦੇ ਲਾਭ ਹੁੰਦੇ ਹਨ। ਸੰਗਤ ਜੀ, ਧਨ ਅਤੇ ਖੁਸ਼ਹਾਲੀ ਦੇ ਲਈ 10 ਚਮਤਕਾਰੀ ਨੁਕਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ, ਜੋ ਸ਼ਾਇਦ ਹੀ ਕੋਈ ਤੁਹਾਨੂੰ ਦੱਸੇਗਾ। ਮਨੀ ਪਲਾਂਟ ਦੇ 10 ਚਮਤਕਾਰੀ ਫਾਇਦੇ ਜੋ ਤੁਹਾਨੂੰ ਹੈਰਾਨ ਕਰ ਦੇਣਗੇ। ਸਾਧ ਸੰਗਤ ਜੀ, vastu Shastra ਦੇ ਅਨੁਸਾਰ ਮਨੀ ਪਲਾਂਟ ਦਾ ਪੌਦਾ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਇਸ ਬਾਰੇ ਕਈ ਰੋਚਕ ਜਾਣਕਾਰੀਆਂ ਪ੍ਰਚਲਿਤ ਹਨ। ਜਿੱਥੇ ਵੀ ਇਹ ਹੁੰਦਾ ਹੈ, ਧਨ ਨੂੰ ਨਾਲ ਲੈ ਕੇ ਆਉਂਦਾ ਹੈ। ਮੰਨਿਆ ਜਾਂਦਾ ਹੈ ਕਿ ਜਿੱਥੇ ਮਨੀ ਪਲਾਂਟ ਦਾ ਪੌਦਾ ਲੱਗਿਆ ਹੁੰਦਾ ਹੈ, ਉੱਥੇ ਧਨ ਦੀ ਦੇਵੀ ਮਾਤਾ ਲਕਸ਼ਮੀ ਜੀ ਦਾ ਵਾਸ ਹੁੰਦਾ ਹੈ। ਜੋ ਵਿਅਕਤੀ ਸਹੀ ਤਰੀਕੇ ਦੇ ਨਾਲ ਮਨੀ ਪਲਾਂਟ ਦੀ ਦੇਖਭਾਲ ਕਰਦਾ ਹੈ, ਉਸ ਦੇ ਘਰ ਦੇ ਵਿੱਚ ਕਦੇ ਧਨ ਦੀ ਕਮੀ ਨਹੀਂ ਆਉਂਦੀ। ਆਓ ਜਾਣਦੇ ਹਾਂ ਮਨੀ ਪਲਾਂਟ ਦੇ 10 ਚਮਤਕਾਰੀ ਫਾਇਦੇ ਅਤੇ ਕਿਹੜਾ ਪਾਣੀ ਇਸ ਵਿੱਚ ਨਹੀਂ ਪਾਉਣਾ ਚਾਹੀਦਾ। ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਜ਼ਰੂਰ ਲਿਖ ਦੇਣਾ ਜੀ। ਸੰਗਤ ਜੀ, ਜੇਕਰ ਤੁਸੀਂ ਜਲਦੀ ਅਮੀਰ ਬਣਨਾ ਚਾਹੁੰਦੇ ਹੋ ਤਾਂ ਮਨੀ ਪਲਾਂਟ ਕਦੇ ਵੀ ਖਰੀਦ ਕੇ ਨਹੀਂ ਲਗਾਉਣਾ ਚਾਹੀਦਾ। ਇਹ ਪੌਦਾ ਕਿਸੇ ਅਜਿਹੇ ਵਿਅਕਤੀ ਦੇ ਘਰੋਂ ਚੋਰੀ ਕਰਨਾ ਚਾਹੀਦਾ ਹੈ ਜਿਸ ਦੀ ਆਰਥਿਕ ਸਥਿਤੀ ਪਹਿਲਾਂ ਹੀ ਮਜ਼ਬੂਤ ਹੋਵੇ, ਜਿਸ ਦੇ ਘਰ ਵਿੱਚ ਖੁਸ਼ਹਾਲੀ ਅਤੇ ਪੂਜਾ ਪਾਠ ਹੁੰਦਾ ਹੋਵੇ। ਉੱਪਰੋਂ ਥੋੜ੍ਹਾ ਜਿਹਾ ਤੋੜ ਲਓ, ਪਰ ਧਿਆਨ ਰਹੇ ਪੱਤੇ ਹਰੇ ਭਰੇ ਹੋਣੇ ਚਾਹੀਦੇ ਹਨ। ਪੀਲੇ ਜਾਂ ਸੁੱਕੇ ਪੱਤੇ ਵਾਲਾ ਮਨੀ ਪਲਾਂਟ ਨਾ ਤੋੜੋ। ਇਸ ਨੂੰ ਪਹਿਲਾਂ ਪਾਣੀ ਦੀ ਬੋਤਲ ਵਿੱਚ ਤਾਂ ਜੋ ਜੜ੍ਹਾਂ ਨਿਕਲ ਆਉਣ, ਫਿਰ ਇਸ ਨੂੰ ਜ਼ਮੀਨ ਵਿੱਚ ਜਾਂ ਬੋਤਲ ਵਿੱਚ ਲਗਾ ਸਕਦੇ ਹੋ। ਜਦੋਂ ਕੋਈ ਵਿਅਕਤੀ ਮਨੀ ਪਲਾਂਟ ਚੋਰੀ ਕਰਕੇ ਆਪਣੇ ਘਰ ਵਿੱਚ ਲਗਾਉਂਦਾ ਹੈ ਤਾਂ ਉਸਦੇ ਘਰ ਵਿੱਚ ਧਨ ਚੁੰਬਕ ਵਾਂਗ ਖਿੱਚਿਆ ਆਉਂਦਾ ਹੈ। ਸਾਧ ਸੰਗਤ ਜੀ, ਮਨੀ ਪਲਾਂਟ ਦੀਆਂ ਜੜ੍ਹਾਂ ਨੂੰ ਕਦੇ ਵੀ ਸਾਫ਼ ਨਹੀਂ ਕਰਨਾ ਚਾਹੀਦਾ। ਜੇਕਰ ਤੁਸੀਂ ਇਸ ਨੂੰ ਬੋਤਲ ਵਿੱਚ ਲਗਾਇਆ ਹੈ ਤਾਂ ਇਸ ਵਿੱਚ ਲਾਲ ਰੰਗ ਦਾ ਰਿਬਨ ਬੰਨ੍ਹ ਦਿਓ ਤਾਂ ਜੋ ਇਸ ਦੀਆਂ ਜੜ੍ਹਾਂ ਛੁਪ ਜਾਣ। ਲਾਲ ਰੰਗ ਦਾ ਰਿਬਨ ਬੰਨ੍ਹਣ ਨਾਲ ਮਨੀ ਪਲਾਂਟ ਦੀ ਸ਼ਕਤੀ ਕਈ ਗੁਣਾ ਵੱਧ ਜਾਂਦੀ ਹੈ। ਜੇਕਰ ਲਾਲ ਰੰਗ ਦਾ ਧਾਗਾ ਨਾ ਹੋਵੇ ਤਾਂ ਲਾਲ ਰੰਗ ਦਾ ਕੱਪੜਾ ਵੀ ਬੰਨ੍ਹ ਸਕਦੇ ਹੋ। ਹੁਣ ਗੱਲ ਕਰਦੇ ਹਾਂ ਜੀ, ਮਨੀ ਪਲਾਂਟ ਕਿੱਥੇ ਲਗਾਈਏ। ਮਨੀ ਪਲਾਂਟ ਨੂੰ ਘਰ ਦੇ ਅੰਦਰ ਮੁੱਖ ਦਵਾਰ ਦੇ ਉੱਪਰ ਜਿੱਥੋਂ ਤੁਸੀਂ ਦਾਖਲ ਹੁੰਦੇ ਹੋ ਉੱਥੇ ਲਗਾਓ। ਇਸ ਨਾਲ ਘਰ ਵਿੱਚ ਸੁੱਖ ਸ਼ਾਂਤੀ ਬਣੀ ਰਹਿੰਦੀ ਹੈ।
ਇਸ ਨੂੰ ਛੱਤ 'ਤੇ ਜਾਂ ਘਰ ਦੇ ਬਿਲਕੁਲ ਵਿਚਕਾਰ ਵੀ ਲਗਾ ਸਕਦੇ ਹੋ। vastu Shastra ਦੇ ਅਨੁਸਾਰ ਮਨੀ ਪਲਾਂਟ ਲਗਾਉਣ ਲਈ ਦੱਖਣ ਪੂਰਬ ਦਿਸ਼ਾ ਸਭ ਤੋਂ ਵਧੀਆ ਮੰਨੀ ਜਾਂਦੀ ਹੈ। ਇਸ ਦਿਸ਼ਾ ਵਿੱਚ ਇਹ ਪੌਦਾ ਲਗਾਉਣ ਨਾਲ ਘਰ ਦੀ ਸੁੱਖ ਸ਼ਾਂਤੀ ਵਿੱਚ ਵਾਧਾ ਹੁੰਦਾ ਹੈ ਅਤੇ ਸਕਾਰਾਤਮਕ ਊਰਜਾ ਦਾ ਸੰਚਾਰ ਬਹੁਤ ਤੇਜ਼ੀ ਨਾਲ ਹੁੰਦਾ ਹੈ। ਇਸ ਦਿਸ਼ਾ ਦੇ ਦੇਵਤਾ ਭਗਵਾਨ ਗਣੇਸ਼ ਹਨ ਅਤੇ ਪ੍ਰਤੀਨਿਧੀ ਸ਼ੁੱਕਰ ਹਨ। ਸੰਗਤ ਜੀ, ਮਨੀ ਪਲਾਂਟ ਦੀ ਦੇਖਭਾਲ ਦੇ ਲਈ ਸਾਨੂੰ ਜਦੋਂ ਅਸੀਂ ਘਰ ਵਿੱਚ ਇਸ ਦਾ ਇੱਕ ਪੱਤਾ ਵੀ ਪੀਲਾ ਪੈ ਜਾਵੇ ਜਾਂ ਅਚਾਨਕ ਸੁੱਕ ਜਾਵੇ ਤਾਂ ਇਹ ਦੱਸਦਾ ਹੈ ਕਿ ਤੁਹਾਡੀ ਆਰਥਿਕ ਸਥਿਤੀ ਕਮਜ਼ੋਰ ਹੋਣ ਵਾਲੀ ਹੈ, ਧਨ ਦਾ ਨਾਸ਼ ਹੋਣ ਵਾਲਾ ਹੈ, ਖਰਚੇ ਵਧਣ ਵਾਲੇ ਹਨ ਜਾਂ ਫਿਰ ਕਰਜ਼ਾ ਵਧਣ ਵਾਲਾ ਹੈ। ਅਕਸਰ ਅਜਿਹਾ ਉਹਨਾਂ ਘਰਾਂ ਵਿੱਚ ਹੁੰਦਾ ਹੈ ਜਿੱਥੇ ਮਨੀ ਪਲਾਂਟ ਦੀ ਦੇਖਭਾਲ ਗਲਤ ਤਰੀਕੇ ਨਾਲ ਹੁੰਦੀ ਹੈ। ਸੰਗਤ ਜੀ, ਮਨੀ ਪਲਾਂਟ ਵਿੱਚ ਉਹ ਪਾਣੀ ਪਾਉਣਾ ਚਾਹੀਦਾ ਹੈ ਜੋ ਤੁਸੀਂ ਪੀਂਦੇ ਹੋ। ਇਸ ਵਿੱਚ ਹਮੇਸ਼ਾ ਸਾਫ਼ ਪਾਣੀ ਹੀ ਪਾਉਣਾ ਚਾਹੀਦਾ ਹੈ। ਤੁਸੀਂ ਚਾਹੋ ਤਾਂ ਪਾਣੀ ਦੇ ਅੰਦਰ ਥੋੜ੍ਹਾ ਜਿਹਾ ਆਲੂ ਦਾ ਰਸ ਪਾ ਸਕਦੇ ਹੋ। ਇਸ ਨਾਲ ਮਨੀ ਪਲਾਂਟ ਬਹੁਤ ਤੇਜ਼ੀ ਨਾਲ ਹਰਿਆ ਭਰਿਆ ਹੋ ਜਾਂਦਾ ਹੈ। ਲਾਜ਼ਮੀ ਹੈ ਕਿ ਜਦੋਂ ਮਨੀ ਪਲਾਂਟ ਹਰਾ ਭਰਾ ਹੋਵੇਗਾ ਤਾਂ ਘਰ ਵਿੱਚ ਧਨ ਦੀ ਦੇਵੀ ਮਾਤਾ ਲਕਸ਼ਮੀ ਦਾ ਵਾਸ ਹੋਵੇਗਾ। ਗੰਦਾ ਪਾਣੀ ਕਦੇ ਵੀ ਇਸ ਵਿੱਚ ਨਾ ਪਾਓ। ਜੇਕਰ ਕਿਸੇ ਔਰਤ ਨੂੰ ਮਾਹਵਾਰੀ ਹੋਵੇ ਤਾਂ ਅਜਿਹੀ ਸਥਿਤੀ ਵਿੱਚ ਮਨੀ ਪਲਾਂਟ ਵਿੱਚ ਪਾਣੀ ਨਹੀਂ ਪਾਉਣਾ ਚਾਹੀਦਾ। ਨਾਲ ਹੀ ਤੁਲਸੀ ਵਿੱਚ ਵੀ ਪਾਣੀ ਨਹੀਂ ਪਾਉਣਾ ਚਾਹੀਦਾ। ਇਸ ਨਾਲ ਪੌਦੇ ਸੁੱਕ ਜਾਂਦੇ ਹਨ ਅਤੇ ਘਰ ਵਿੱਚ ਧਨ ਆਉਣ ਦੀ ਬਜਾਏ ਨੁਕਸਾਨ ਹੋਣ ਲੱਗਦਾ ਹੈ। ਸੰਗਤ ਜੀ, ਐਤਵਾਰ ਨੂੰ ਭੁੱਲ ਕੇ ਵੀ ਮਨੀ ਪਲਾਂਟ ਵਿੱਚ ਪਾਣੀ ਨਹੀਂ ਪਾਉਣਾ ਚਾਹੀਦਾ, ਇਹ ਸ਼ੁਭ ਨਹੀਂ ਮੰਨਿਆ ਜਾਂਦਾ। ਤੇ ਮਨੀ ਪਲਾਂਟ ਦੀਆਂ ਵੇਲਾਂ ਹਮੇਸ਼ਾ ਉੱਪਰ ਵੱਲ ਜਾਣੀਆਂ ਚਾਹੀਦੀਆਂ ਹਨ। ਮਨੀ ਪਲਾਂਟ ਜਿੰਨੀ ਉਚਾਈ 'ਤੇ ਜਾਵੇਗਾ, ਧਨ ਵੀ ਓਨਾ ਹੀ ਆਕਰਸ਼ਿਤ ਹੋਵੇਗਾ। ਮਨੀ ਪਲਾਂਟ ਦੀ ਮਿੱਟੀ ਦੇ ਵਿੱਚ ਜਾਂ ਬੋਤਲ ਵਿੱਚ 1 ਰੁਪਏ ਦਾ ਸਿੱਕਾ ਜ਼ਰੂਰ ਪਾ ਦੇਣਾ ਚਾਹੀਦਾ ਹੈ। ਇਸ ਨਾਲ ਘਰ ਵਿੱਚ ਧਨ ਆਕਰਸ਼ਿਤ ਹੋਵੇਗਾ। ਕਹਿੰਦੇ ਹਨ ਕਿ ਪੈਸੇ ਨੂੰ ਪੈਸਾ ਹੀ ਖਿੱਚਦਾ ਹੈ। ਆਪਣੇ ਘਰ ਦਾ ਮਨੀ ਪਲਾਂਟ ਕਦੇ ਵੀ ਕਿਸੇ ਨੂੰ ਤੋਹਫੇ ਵਿੱਚ ਨਹੀਂ ਦੇਣਾ ਚਾਹੀਦਾ, ਨਹੀਂ ਤਾਂ ਤੁਹਾਡੇ ਘਰ ਦੀ ਆਰਥਿਕ ਸਥਿਤੀ ਨਸ਼ਟ ਹੋ ਜਾਵੇਗੀ। ਜੇਕਰ ਤੁਸੀਂ ਦੇਣਾ ਚਾਹੁੰਦੇ ਹੋ ਤਾਂ ਬਾਹਰੋਂ ਲਿਆ ਕੇ ਦੇ ਸਕਦੇ ਹੋ। ਜੇਕਰ ਮਨੀ ਪਲਾਂਟ ਪੂਰਾ ਪੀਲਾ ਪੈ ਜਾਵੇ ਜਾਂ ਪੱਤੇ ਡਿੱਗਣ ਲੱਗਣ ਤਾਂ ਉਸ ਨੂੰ ਤੁਰੰਤ ਹੀ ਹਟਾ ਦੇਣਾ ਤੁਹਾਡੇ ਭਲੇ ਵਿੱਚ ਹੈ। ਜੇਕਰ ਇੱਕ ਦੋ ਪੱਤੇ ਪੀਲੇ ਪੈ ਜਾਣ ਤਾਂ ਉਸ ਨੂੰ ਕੈਂਚੀ ਨਾਲ ਕੱਟ ਕੇ ਸੁੱਟ ਦਿਓ, ਪਰ ਸੁੱਕਦਾ ਹੋਇਆ ਮਨੀ ਪਲਾਂਟ ਤੁਹਾਨੂੰ ਬਰਬਾਦ ਕਰ ਸਕਦਾ ਹੈ। ਸਵੇਰੇ ਜਦੋਂ ਤੁਸੀਂ ਉੱਠੋ ਤਾਂ ਮਨੀ ਪਲਾਂਟ ਨੂੰ ਸਭ ਤੋਂ ਪਹਿਲਾਂ ਜ਼ਰੂਰ ਦੇਖੋ। ਇਹ ਸ਼ੁਭ ਮੰਨਿਆ ਜਾਂਦਾ ਹੈ ਅਤੇ ਪੂਰੇ ਦਿਨ ਭਰ ਤੁਹਾਡੇ ਉੱਪਰ ਸਕਾਰਾਤਮਕ ਊਰਜਾ ਬਣੀ ਰਹਿੰਦੀ ਹੈ। ਮਨੀ ਪਲਾਂਟ ਸ਼ੁੱਕਰਵਾਰ ਦੇ ਦਿਨ ਲਗਾਉਣਾ ਚਾਹੀਦਾ ਹੈ। ਮੰਨਿਆ ਜਾਂਦਾ ਹੈ ਕਿ ਇਸ ਦਿਨ ਘਰ ਵਿੱਚ ਮਨੀ ਪਲਾਂਟ ਲਗਾਉਣ ਦੇ ਨਾਲ ਕਦੇ ਵੀ ਧਨ ਦੀ ਕਮੀ ਨਹੀਂ ਹੁੰਦੀ।
ਅਤੇ ਵਪਾਰ ਵਿੱਚ ਤਰੱਕੀ ਦੇ ਸਾਧਨ ਖੁੱਲ੍ਹਦੇ ਹਨ। ਜਦੋਂ ਵੀ ਤੁਸੀਂ ਮਨੀ ਪਲਾਂਟ ਨੂੰ ਪਾਣੀ ਦਿਓ ਤਾਂ ਉਸ ਵਿੱਚ ਦੁੱਧ ਦੀਆਂ ਕੁਝ ਬੂੰਦਾਂ ਜ਼ਰੂਰ ਪਾ ਦਿਓ। ਮੰਨਿਆ ਜਾਂਦਾ ਹੈ ਕਿ ਅਜਿਹਾ ਕਰਨ ਨਾਲ ਧਨ ਵਿੱਚ ਵਾਧਾ ਹੋਣ ਲੱਗਦਾ ਹੈ। ਮਨੀ ਪਲਾਂਟ ਵਿੱਚ ਸਾਫ਼ ਸਫਾਈ ਦਾ ਧਿਆਨ ਰੱਖਣਾ ਚਾਹੀਦਾ ਹੈ। ਜੇਕਰ ਤੁਸੀਂ ਇਸ ਨੂੰ ਬੋਤਲ ਵਿੱਚ ਲਗਾਇਆ ਹੈ ਤਾਂ ਪਾਣੀ ਗੰਦਾ ਨਾ ਹੋਣ ਦਿਓ, ਤੁਰੰਤ ਬਦਲ ਦਿਓ। ਜੇਕਰ ਮਿੱਟੀ ਵਿੱਚ ਲਗਾਇਆ ਹੈ ਤਾਂ ਮਿੱਟੀ ਸਾਫ਼ ਹੋਣੀ ਚਾਹੀਦੀ ਹੈ ਅਤੇ ਕੂੜਾ ਹਟਾ ਦੇਣਾ ਚਾਹੀਦਾ ਹੈ। ਸਾਧ ਸੰਗਤ ਜੀ, ਇੱਕ ਮਾਹਰ ਦੱਸਦੇ ਹਨ ਕਿ ਮਨੀ ਪਲਾਂਟ ਦਾ ਪੌਦਾ ਥੋੜ੍ਹਾ ਜ਼ਹਿਰੀਲਾ ਹੁੰਦਾ ਹੈ, ਇਸ ਨੂੰ ਜਾਨਵਰਾਂ ਦੀ ਪਹੁੰਚ ਤੋਂ ਦੂਰ ਰੱਖੋ। ਮਨੀ ਪਲਾਂਟ ਧਨ ਨੂੰ ਆਕਰਸ਼ਿਤ ਕਰਦਾ ਹੈ। ਧਨ ਦੀ ਦੇਵੀ ਮਾਤਾ ਲਕਸ਼ਮੀ ਨੂੰ ਪ੍ਰਸੰਨ ਕਰਨ ਦੇ ਲਈ ਮਨੀ ਪਲਾਂਟ ਘਰ ਵਿੱਚ ਹੋਣਾ ਜ਼ਰੂਰੀ ਹੈ। ਸ਼ੁੱਕਰ ਨੂੰ ਪ੍ਰਸੰਨ ਕਰਨ ਦੇ ਲਈ ਘਰ ਦੇ ਅੰਦਰ ਮਨੀ ਪਲਾਂਟ ਲਗਾਉਣਾ ਸਭ ਤੋਂ ਵਧੀਆ ਮੰਨਿਆ ਜਾਂਦਾ ਹੈ। ਮਨੀ ਪਲਾਂਟ ਇੱਕ ਅਜਿਹਾ ਪੌਦਾ ਹੈ ਜਿਸ ਨੂੰ ਘਰ ਵਿੱਚ ਲਗਾਉਣ ਦੇ ਨਾਲ ਸ਼ੁੱਕਰ ਤੇਜ਼ੀ ਨਾਲ ਬਲਵਾਨ ਹੁੰਦਾ ਹੈ। ਤੁਹਾਡੇ ਵਿੱਚੋਂ ਕੌਣ-ਕੌਣ ਚਾਹੁੰਦਾ ਹੈ ਮਾਤਾ ਲਕਸ਼ਮੀ ਨੂੰ ਆਪਣੇ ਘਰ ਬੁਲਾਉਣਾ, ਤਾਂ ਸੱਚੇ ਦਿਲ ਦੇ ਨਾਲ ਕਮੈਂਟ ਬਾਕਸ ਦੇ ਵਿੱਚ ਮਾਤਾ ਲਕਸ਼ਮੀ ਲਿਖ ਕੇ ਹਾਜ਼ਰੀ ਲਗਵਾਓ ਅਤੇ ਜਿਨ੍ਹਾਂ ਦੇ ਘਰ ਮਨੀ ਪਲਾਂਟ ਲੱਗਾ ਹੈ ਉਹ ਹਾਂ ਲਿਖ ਕੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਮਨੀ ਪਲਾਂਟ ਦੇ ਪ੍ਰਤੀ ਜ਼ਰੂਰ ਦੱਸੋ। ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਇਹ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ ਜੀ। ਧੰਨਵਾਦ।